ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਨਿਗਮ ਮੇਅਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਥੀਓ, ਬਾਰ-ਬਾਰ ਗੱਲ ਆਉਂਦੀ ਹੈ, ਸਾਡੇ ਪ੍ਰਧਾਨ ਜੀ ਨੂੰ ਬਾਰ-ਬਾਰ ਕਹਿੰਦੇ ਨੇ, ਮੇਅਰ ਸਾਹਿਬ, ਉਹ ਮੈਂ ਤੇਰਾ ਭਰਾ ਹੈ, ਤੁਹਾਡਾ ਕੰਮ ਕਰ ਦੂੰਗਾ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬਾ ਜੀ, ਪ੍ਰਧਾਨ, ਮੈਂ ਤੁਹਾਡੀ ਭੈਣ ਹਾਂ, ਤੁਹਾਡਾ ਕੰਮ ਕਰ ਦੂੰਗੀ। ਵਾਕਈ ਸਾਥੀਓ, ਵੱਡਾ ਭਾਈ ਉਹ ਹੁੰਦਾ ਹੈ, ਛੋਟੇ ਭਾਈ ਨੂੰ ਪਤਾ ਵੀ ਨਹੀਂ ਲੱਗਣ ਦਿੰਦਾ ਕਿ ਕਿਹੜਾ ਕੰਮ ਕਿੱਥੇ ਕਰਤਾ। ਉਹਨੂੰ ਬਾਅਦ 'ਚ ਪਤਾ ਲੱਗਦਾ, ਹਾਂ, ਇਹ ਮੇਰਾ ਕੰਮ ਹੋ ਗਿਆ। ਉਹਨੂੰ ਕਹਿੰਦੇ ਆ ਭਰਾ। ਇਹ ਗੱਲਾਂ ਨਹੀਂ ਹੁੰਦੀਆਂ, ਇਹ ਗੱਲਾਂ ਕੋਈ ਮਾਇਨੇ ਨਹੀਂ ਰੱਖਦੀਆਂ। ਕਰ ਦਾਂਗੇ, ਇੱਕ ਹੁੰਦਾ ਕਰ ਦਾਂਗੇ, ਇੱਕ ਹੁੰਦਾ ਕਰਤਾ। ਕਰ ਦਾਂਗੇ ਵਿੱਚ ਸੰਖਿਆ ਹੁੰਦੀ ਹੈ ਸਾਥੀਓ, ਉੱਥੇ ਅਸੀਂ ਲਮਕ ਜਾਂਦੇ ਹਾਂ। ਸਾਨੂੰ ਉੱਥੇ ਆਸ਼ਵਾਸਨ ਨਜ਼ਰ ਆਉਂਦਾ ਹੈ ਵੀ ਇਹ ਸਾਨੂੰ ਮਿੱਠੀਆਂ ਗੋਲੀਆਂ ਦੇਣੇ ਵੀ ਕਰ ਦਾਂਗੇ।
कैसे हैं? क्योंकि हम निगुनी तनख्वाहों पे काम कर रहे हैं, 10-10 हजार में हमारा गुजारा नहीं होता। क्या तो हम डॉक्टर को दे, क्या राशन वाले को दे, क्या दूध वाले को दे, क्या बच्चों की फीस दे और क्या हम घर में बचाएं? और कुछ हमारे कच्चे सीवर में साथी रेंट पे रह रहे, किराए पे। आजकल की महंगाई की दौर में 5-5, 6-6 हजार तो साथियों कमरे किराए पे मिल रहे हैं। अब 10,000 में मान के चलो, सपोज कर लो, 6,000 कमरे का किराया निकाल दिया, रह गया 4,000। किसी के चार बच्चे हैं, किसी के तीन बच्चे हैं। साथियों, कैसे पालन पोषण करेगा वो? मेरे को तो नहीं लगता वो शाम को रोटी खा के सोता होगा, वो भूखा ही सोता होगा साथी। तो हम जिस दौर से गुजर रहे हैं साथियों, वो कंडीशन हमको ही पता है। ਉਹ ਜਦੋਂ ਇਹਨਾਂ ਅਫਸਰਾਂ ਦਾ 2.5-2.5, 3 ਲੱਖ ਦੀ ਹਜ਼ਾਰ ਦੀ ਤਨਖਾਹ 'ਚ ਢਿੱਡ ਨਹੀਂ ਭਰਦਾ, ਤਾਂ ਸਾਡਾ 10,000 'ਚ ਕਿਵੇਂ ਭਰ ਜੂਗਾ?
ਸਹੀ ਗੱਲ ਹੈ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੀਸੀਐਫ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੀਸੀਐਫ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਵੀ ਪ੍ਰਧਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰਵੀ ਪ੍ਰਧਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
हम क्या चाहते हैं?
इंसाफ।
हम क्या चाहते हैं?
इंसाफ।
इंसाफ के आगे इंसाफ के आगे ਸੀਵਰ ਵਰਕਰ ਯੂਨੀਅਨ ਜਿੰਦਾਬਾਦ!
झुकना पड़ेगा। झुकना पड़ेगा। जिंदाबाद, जिंदाबाद!
ਸੀਵਰ ਵਰਕਰ ਯੂਨੀਅਨ
ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੀ ਤਨਖਾਹ 10,000 ਹੈ ਨਹੀਂ, ਆਪਣੀ ਤਨਖਾਹ ਤਾਂ 15 ਤੋਂ ਉੱਤੇ ਹੈ। ਉਹ ਚੋਂ ਵੀ ਇਹ ਖਾ ਜਾਂਦੇ ਹੈ। ਇਹਨਾਂ ਨੂੰ ਸੰਤੁਸ਼ਟੀ ਨਹੀਂ ਹੈ ਹਜੇ। ਅਸੀਂ ਫਿਰ ਵੀ ਆਪਣਾ ਜੀਵਨ ਬਹੁਤ ਸੁਖੀ ਨਾਲ ਬਤੀਤ ਕਰ ਰਹੇ ਹਾਂ। ਸਾਨੂੰ ਨੀਂਦ ਆ ਜਾਂਦੀ ਹੈ ਸਾਥੀਓ ਰਾਤ ਨੂੰ, ਅਸੀਂ ਚੈਨ ਨਾਲ ਸੌ ਤਾਂ ਜਾਂਦੇ ਹਾਂ, ਇਹ ਤਾਂ ਸੌਂਦੇ ਵੀ ਨਹੀਂ। ਇਹਨਾਂ ਨੂੰ ਇਹ ਹੁੰਦਾ, ਉਹ ਯਾਰ ਮੇਰੇ ਘਰ ਤਾਂ ਸੋਨਾ ਪਿਆ, ਫਲਾਣਾ ਢਮਕਾ ਪਿਆ, ਕੋਈ ਜਿੰਦਾ ਤੋੜ ਕੇ ਅੰਦਰ ਹੀ ਨਾ ਵੜ ਜੇ, ਨਾ ਲੈ ਜੇ। ਸਾਨੂੰ ਇਸ ਚੀਜ਼ ਦਾ ਤਾਂ ਗਮ ਨਹੀਂ ਹੈ। ਇਹੋ ਜਿਹੇ ਅਫਸਰਾਂ ਦਾ ਕੀ ਕਰਨਾ ਹੈ? ਜਦੋਂ ਸੀਵਰ ਦਾ ਕੰਮ ਆਉਂਦਾ ਹੈ, ਕਿਤੇ ਕੰਪਲੇਂਟ ਫਸ ਜਾਂਦੀ ਹੈ, ਪਾਣੀ ਪਾਣੀ ਹੋ ਜਾਂਦਾ ਹੈ, ਉਦੋਂ ਤਾਂ ਇਹਨਾਂ ਨੂੰ ਸੀਵਰਮੈਨ ਯਾਦ ਆਉਂਦੇ ਹੈ ਬਈ ਸੀਵਰਮੈਨ ਹੈਗੇ ਆ ਬਠਿੰਡੇ 'ਚ। ਤੇ ਜਦੋਂ ਸਾਡੇ ਹੱਕ ਅਧਿਕਾਰਾਂ ਦੀ ਗੱਲ ਆਉਂਦੀ ਹੈ, ਉਦੋਂ ਅੱਖਾਂ ਬੰਦ ਕਰ ਲੈਂਦੇ ਨੇ, ਸਾਨੂੰ ਤਾਂ ਪਤਾ ਹੀ ਨਹੀਂ ਜੀ, ਤੁਸੀਂ ਤਾਂ ਉਹਨਾਂ ਦੇ ਬੰਦੇ ਹੋ, ਉਹਨਾਂ ਦੇ ਬੰਦੇ ਹੋ। ਇਹ ਕਹਿ ਕੇ ਇਹਨਾਂ ਨੇ ਸਾਡੇ 18, 20, 20 ਸਾਲ ਕੱਢ ਦਿੱਤੇ ਸਾਥੀਓ।